ਫੰਨਾ ਦੇ ਨੇਲੇ ਪਿੰਡ ਕੌੜੀ ਦੇ ਲਾਹਤ ਸਿੰਘ ਅਬਜੈਕਟਿਵ ਮੈਂਬਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਦੇ ਕਿਹਾ ਕਿ ਸਾਡਾ ਪਿੰਡ ਕੌੜੀ ਦਾ ਸਰਪੰਚ ਹਮੇਸ਼ਾ ਤੋਂ ਹੀ ਜਨਰਲ ਕੈਟਾਗਰੀ ਦਾ ਚੁਣਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਪੰਚਾਇਤੀ ਰਾਜ ਐਕਟ ਹੋਂਦ ਵਿੱਚ ਆਉਣ ਤੋਂ ਬਾਅਦ ਅੱਜ ਤੱਕ ਕਦੇ ਵੀ ਪਿੰਡ ਦਾ ਸਰਪੰਚ ਅਨੁਸੂਚਿਤ ਜਾਤੀ ਇਸਤਰੀ ਲਈ ਰਿਜ਼ਰਵ ਨਹੀਂ ਕੀਤਾ ਗਿਆ ਜੋ ਕਿ ਪੰਚਾਇਤੀ ਰਾਜ ਐਕਟ ਦੀ ਉਲੰਘਣਾ ਹੈ। ਉਨਾ ਕਿਆਕੀ ਪਿਛਲੀਆਂ ਚੋਣਾਂ ਦੌਰਾਨ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਪਿੰਡ ਨੂੰ ਇਸਤਰੀ ਰਿਜ਼ਰਵ ਕਰਾਉਣ ਸੰਬੰਧੀ ਰਿਟ ਪਟੀਸ਼ਨ ਪਾਈ ਗਈ ਸੀ ਜਿਸ ਵਿੱਚ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪੰਚਾਇਤੀ ਰਾਜ ਐਕਟ ਵਿੱਚ ਰਿਜ਼ਰਵੇਸ਼ਨ ਦੇਖ ਰਹੇ ਹਾਂ ਪਰੰਤੂ ਉਸ ਉਪਰੰਤ ਵੀ ਸਰਪੰਚ ਅਨੁਸੂਚਿਤ ਜਾਤੀ ਇਸਤਰੀ ਲਈ ਰਿਜ਼ਰਵ ਨਹੀਂ ਕੀਤਾ ਗਿਆ ਮੈਂ ਜੀ ਲਾਭ ਸਿੰਘ ਐਗਜ਼ੀਕਟਿਵ ਬਾਡੀ ਦਾ ਮੈਂਬਰ ਐਗਜ਼ੀਕਟਿਵ ਸੈਂਟਰਲ ਬਾਡੀ ਦਾ ਮੈਂਬਰ ਸ਼੍ਰੋਮਣੀ ਗਾਲੀ ਦਾ ਅੰਮ੍ਰਿਤਸਰ ਅਤੇ ਚੀਪ ਕੋਚਰ ਰਟਾਇਰ ਇਨ ਬਾਕਸਿੰਗ ਅੰਡਰ ਦਾ ਸਪੋਰਟ ਅਥਾਰਟੀ ਆਫ ਇੰਡੀਆ ਵੀ ਮੈਟਰ ਦਾ ਰਜੈਸਰ ਕਾਨਫਰੈਂਸ ਲੀ ਮੈਂ ਜੋ ਸਾਡੇ ਪਿੰਡ ਕੌੜੀ ਦੇ ਵਿੱਚ ਪੰਚਾਇਤ ਦਾ ਜੋ ਨੋਟੀਫਿਕੇਸ਼ਨ ਹੋਇਆ ਹਜੇ ਤੱਕ ਕੋਈ ਵਾਰਡ ਬੰਦੀ ਨਹੀਂ ਹੈ ਹਜੇ ਤੱਕ ਹੀ ਕੋਈ ਕਹਿੰਦੇ ਜਦੋਂ ਮੈਂ ਇਹ ਐਪਲੀਕੇਸ਼ਨ ਈਮੇਲ ਕੱਢ ਰਿਹਾ ਸੀ ਉਸ ਵੇਲੇ ਤੱਕ ਪੰਜਾਬ ਗਵਰਨਮੈਂਟ ਦਾ ਨੋਟੀਫਿਕੇਸ਼ਨ ਵੀ ਨਹੀਂ ਹੋਇਆ ਮੇਰਾ ਪਿੰਡ ਕੌੜੀ ਦੇ ਵਿੱਚ ਅੱਜ ਸੱਤ ਪੰਚਾਇਤ ਐਕਟ ਬਣਨ ਤੋਂ ਬਾਅਦ ਸੱਤ ਮਿੰਟ ਨਿਓਰ ਚੱਲੀ ਆਉਂਦੀ ਆ ਸੱਤ ਮਿੰਟ ਨਿਓਰ ਬਣ ਜਣੀ ਆ ਇਹ ਹਰੀਜਨ ਲੇਡੀ ਨੂੰ ਕਦੇ ਵੀ ਰਿਜ਼ਰਵੇਸ਼ਨ ਨਹੀਂ ਦਿੱਤੀ ਗਈ ਇੱਕ ਵਾਰੀ ਹਰੀਜਨ ਦੇ ਬੰਦੇ ਨੂੰ ਇੱਕੋ ਵਾਰੀ ਟਰਨਮੇਲ ਮਿਲੀ ਆ ਮੜ ਕੇ ਉਹਨੂੰ ਵੀ ਮਿਲੇ ਜਨ ਨੂੰ ਉਹਨੂੰ ਹਰੀ ਗਨ ਬੰਦੇ ਨੂੰ ਉਹ ਵੀ ਨਹੀਂ ਮਿਲੇਗਾ ਕਾਰਨ ਕੀ ਹੈ ਕਾਰਨ ਕੀ ਜਿਹੜੀਆਂ ਜਿੰਨੇ ਵੀ ਪੋਲੀਟੀਸ਼ੀਨ ਹੈ ਜਿਹਦੀ ਗਵਰਨਮੈਂਟ ਆ ਉਹ ਆਪਣੇ ਡੰਮੀ ਬੰਦੇ ਲਿਆਉਣੇ ਚਾਹੁੰਦੇ ਨੇ ਹੁਣ ਜੋ ਕੌੜੀ ਦੇ ਵਿੱਚ ਵੀ ਡੰਮੀ ਲੇਡੀ ਹੋਣੀ ਆ ਜੋ ਐਮ ਐਲ ਏ ਨੇ ਲੁਧਿਆਣੇ ਦੇ ਉਹ ਗੋਗੀ ਜੀ ਨੇ ਉਹਦੀ ਸਾਲੀ ਦੀ ਨੋਆ ਉਹਨੂੰ ਬਣਾਉਣ ਖਾਤਰ ਇੱਟ ਪੰਜ ਰੱਜਿਆ ਗਿਆ। ਇਹ ਕਿ ਮੈਂ ਹਮੇਸ਼ਾ ਹੀ ਗਵਰਨਮੈਂਟਾਂ ਦੇ ਖਿਲਾਫ ਲੜਦਾ ਆਇਆ। 1994 ਜਦੋਂ ਬਿਆਨ ਸਿੰਘ ਦੀ ਗਵਰਨਮੈਂਟ ਨੇ ਧਾਧੀਆਂ ਮਚਾਈਆਂ ਸੀ ਈਟੀਓ, ਡੀਟੀਓ, ਬੀਡੀਓ, ਅਕਸਾਈਜ਼ ਇੰਸਪੈਕਟਰ ਕਿੰਨੇ ਈਓ ਐਂਡ ਟੀਚਰ ਉਹ ਸਾਰੇ ਕੁਐਸ਼ ਮੈਂ ਹੀ ਕਰਾਈ ਸੀ। ਮੇਰੀ ਭਤੀਜੀ ਸੀ ਉਸ ਸਮੇਂ ਪੀਸੀਐਸ ਕਲੀਅਰ ਕੀਤਾ ਦਿਉਨੇ। ਉਹਨਾਂ ਦੀਆਂ ਪੋਸਟਾਂ ਲਾਈਟ ਨੂੰ ਖਤਮ ਕੀਤੀਆਂ ਗਈਆਂ ਸੀ ਤਾਂ ਮੈਨੂੰ ਮਜਬੂਰਨ ਕੋਰਟ ਚ ਜਾਣਾ ਪਿਆ ਸੀ ਸੈਕੰਡ ਤੇ ਜਦੋਂ ਕੈਪਟਨ ਨਰਮਿੰਦਰ ਸਿੰਘ ਦੀ ਗਵਰਨਮੈਂਟ ਸੀ ਉਹ ਸਮੇਂ ਸ਼ਰਾਬ ਦੀਆਂ ਫੈਕਟਰੀਆਂ ਬਹੁਮੱਜਰੇ ਪਿੰਡ ਚੋਂ ਫੜੀ ਹੋਈ ਅਸੀਂ ਸੀਬੀਆਈ ਦੀ ਇਨਕੁਆਇਰੀ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੁਪਰੀਮ ਕੋਰਟ ਦੇ ਵਿੱਚ ਆਹੀ ਜੋ ਵਾਅਦੇ ਕਰਦਾ ਸੀ ਗਵਰਨਮੈਂਟ ਜੋ ਹੋਣਾ ਹੈ ਵਾਅਦੇ ਕਰਦੇ ਸੀ ਖਨੇ ਦਾ ਐਮਐਲਏ ਵੀ ਵਾਅਦਾ ਕਰਦਾ ਸੀ ਮੈਂ ਇਨਕੁਆਰੀਆਂ ਕਰਾਉਂਗਾ ਸਾਡਾ ਚੀਫ ਮਿਨਿਸਟਰ ਵੀ ਵਾਅਦਾ ਕਰਦਾ ਸੀ ਇਨਕੁਆਰੀ ਜਲੋਗੇਵੇਂ ਚੀਫ ਮਿਨਿਸਟਰ ਨੂੰ ਮਸਤੂਆਣੇ ਸਾਹਿਬ ਆਪ ਐਪਲੀਕੇਸ਼ਨ ਦਿੱਤੀ ਸੀ ਉਹ ਰੈੱਡ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਬੋਕਸ ਉਹ ਨਾਮ ਸ਼ਰਾਬ ਦੀਆਂ ਪੱਟੀਆਂ ਕਹਿ ਕੇ ਡਿਸਪੋਜ਼ ਕਰਾਈ ਹੈ ਜਦੋਂ ਕਿ ਰੋਂਗ ਸਟੇਟਮੈਂਟ ਆ ਉਹ ਜਦੋਂ ਕਿ ਇੱਥੇ ਫੈਕਟਰੀਆਂ ਫੜਾਈਆਂ ਨੇ ਇਹ ਸਾਡੀ ਹੁਣ ਪੰਚਾਇਤ ਐਕਟ ਨੂੰ ਚੈਲੰਜ ਕਰਨ ਦੇ ਖਾਤਰ ਸਟਾਪ ਕਰਾਉਂਡ ਖਤਰ ਜਿੱਥੇ ਜਿੱਥੇ ਵੀ ਨਾਦਰ ਸ਼ਾਹੀ ਹੋਈ ਆ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਸਾਡੇ ਬੈਠੇ ਨੇ ਖੰਨੇ ਤੋਂ ਸਰਕਲ ਪ੍ਰਧਾਨ ਸਾਡਾ ਬੈਠਾ ਸਾਡੇ ਕੋਲ ਸਰਦਾਰ ਗੁਰਮੇਲ ਸਿੰਘ ਜੀ ਇੱਧਰ ਸਰਦਾਰ ਬਲਵਿੰਦਰ ਸਿੰਘ ਜੀ ਪ੍ਰੈਜ਼ੀਡੈਂਟ ਨੇ ਇਹ ਅਸੀਂ ਸਾਰੇ ਪੰਜਾਬ ਦੀ ਇਕੱਠੀ ਕਰਦੇ ਹਾਂ ਕਲੈਕਸ਼ਨ ਜਦੋਂ ਜੋ ਇਕੱਠੀ ਹੋ ਜਾਏ ਕਲੈਕਸ਼ਨ ਇੱਕ ਰੈਟ ਪਟੀਸ਼ਨ ਨੂੰ ਸਾਰੀ ਪੰਚਾਇਤ ਇੱਕ ਨੂੰ ਚੈਲੰਜ ਕੀਤਾ ਜਾਵੇ ਇੱਕ ਕੰਨੀ ਮੈਂ ਕੌੜੀ ਪਿੰਡ ਨੂੰ ਸਟੇ ਕਰਾ ਸਕਦਾ ਹਾਂ ਜੋ ਰੈਟ ਪਟੀਸ਼ਨ ਕਰਨੀ ਹੈ ਜਨਰਲ ਪਬਲਿਕ ਦੇ ਲਈ ਕਿਉਂ ਨਹੀਂ ਪਤਾ ਨਹੀਂ ਕਿ ਕਿੱਥੇ ਕਿਸ ਕਿਸ ਦੇ ਹੱਕ ਖੋਏ ਨੇ ਇਹਨਾਂ ਨੇ ਉਹ ਹੱਕਾਂ ਨੂੰ ਬਚਾਉਣ ਦੇ ਖਾਤਰ ਅੱਜ ਮੈਂ ਫੇਰ ਮੈਨੂੰ ਮੌਕਾ ਇਹਨਾਂ ਨੇ ਦਿੱਤਾ ਉੱਠਣ ਦਾ ਕਿਉਂ ਪਹਿਲਾਂ ਵੀ ਮੈਂ ਉੱਠਿਆ ਸੀ ਲੋਕਾਂ ਦੇ ਖਿਲਾਫ ਜਿਵੇਂ ਪੰਜਾਬ ਗਵਰਨਮੈਂਟ ਵਿਧਾਨ ਸਭਾ ਦੇ ਖਿਲਾਫ ਜਾਂ ਕੈਪਟਨ ਦੇ ਖਿਲਾਫ ਤੇ ਅੱਜ ਵੀ ਮੈਨੂੰ ਮੌਕਾ ਇਹਨਾਂ ਨੇ ਦਿੱਤਾ ਮੇਰੇ ਪਿੰਡ ਦੇ ਅੰਦਰ ਉਹ ਸਟਾਰਟ ਕਰਾਤਾ ਵੀ ਪਿੰਡ ਦੇ ਇੱਕ ਸਸਾਲੀਏ ਨੂੰ ਵੀ ਮੈਂ ਚਾਹੁੰਦਾ ਸੀ ਮੈਨੂੰ ਮੌਕਾ ਮਿਲੂਗਾ ਮੈਂ ਫੇਰ ਇਹਨਾਂ ਦੇ ਅੱਜ ਪਬਲਿਕ ਲਿਟੀਗੇਸ਼ਨ ਜਿੰਨੀਆਂ ਵੀ ਰੇਟਾਂ ਪਟੀਸ਼ਨ ਹੋਣਗੀਆਂ ਇਸ ਗਵਰਨਮੈਂਟ ਦੇ ਬਾਰੇ ਕਿਤੇ ਵੀ ਧਾਂਦਲੀ ਕਰਦੀ ਹੈ ਪੰਜਾਬ ਦੇ ਅੰਦਰ ਇਹ ਭਗਵਾਨ ਸਿੰਘ ਮਾਨ ਦੀ ਗਵਰਨਮੈਂਟ ਅਸੀਂ ਉਹਦੇ ਖਿਲਾਫ ਡਟ ਕੇ ਲੜਨ ਨੂੰ ਤਿਆਰ ਖੜੇ ਹਾਂ ਇਹ ਸਾਡਾ ਸਿਰਫ ਆਪ ਕੌੜੀ ਪਿੰਡ ਦੇ ਵਿੱਚ ਅਗਰ ਡੀਸੀ ਸਾਹਿਬ ਨੂੰ ਮੈਂ ਈਮੇਲ ਵੀ ਕੱਢ ਚੁੱਕਿਆ ਹਾਂ ਰਜਿਸਟ੍ਰੇਸ਼ਨ ਲੈਟਰ ਵੀ ਕੱਢ ਚੁੱਕਿਆ ਹਾਂ ਅਗਰ ਉਹ ਨਹੀਂ ਵੀਡੀਓ ਸਭ ਨੂੰ ਮੈਂ ਪਰਸਨਲ ਮਿਲ ਕੇ ਵੀ ਕਹਿ ਚੁੱਕਿਆ ਵੀ ਭਾਈ ਕੱਲ ਨੂੰ ਕੋਟ ਦੇ ਵਿੱਚ ਮੈਟਰ ਜਾਣਾ ਹੈ ਰਿਸਪੌਂਸਿਬਿਲਟੀ ਫਿਕਸ ਕਰ ਲਿਓ ਕੀ ਦੀ ਹੈ ਅਸੀਂ ਸਟ੍ਰਕਚਰ ਮੰਗਾ ਗਿਓ ਵੀ ਐਸੇ ਬੰਦਿਆਂ ਦੇ ਖਿਲਾਫ ਸਟ੍ਰਕਚਰ ਪਾਸ ਕਰੋ ਜਿਹੜੇ ਡੰਮੀ ਗਵਰਨਮੈਂਟ ਦੇ ਅੰਦਰ ਮਲਾਜੋਂ ਹੋਣ ਦੇ ਬੰਦੇ ਲੋਕਾਂ ਦਾ ਸਹੀ ਹੱਕ ਨਹੀਂ ਬਚਾ ਸਕਦੇ ਉਹਦੇ ਅਫਸਰਾਂ ਤੋਂ ਕਰਾਉਣਾ ਕੀ ਹੈ ਉਹ ਡੰਮੀ ਅਫਸਰਾਂ ਨੂੰ ਅਸੀਂ ਕਿਉਂ ਉਹਨਾਂ ਦੇ ਖਿਲਾਫ ਸਟਰਕਚਰ ਕਿਉਂ ਨਾ ਮੰਗੀਏ ਇਹ ਲੋਕਾਂ ਦੇ ਹੱਕੇ ਨਹੀਂ ਬਚਾਉਂਦੇ ਗਵਰਨਮੈਂਟ ਤੇ ਤਾਂ ਆਉਂਦੀ ਜਾਂਦੀ ਰਹਿੰਦੇ 5 ਸਾਲ ਬਾਦ ਆਉਂਦੇ ਜਾਂਦੇ ਰਹਿੰਦੇ ਇਹਨਾਂ ਨੇ ਮਲਾਜਮਾਨਾਂ ਤੇ 60 ਸਾਲ ਤੱਕ 58 ਸਾਲ ਤੱਕ ਸਰਵਿਸ ਕਰਨੀ ਹੈ ਤੁਸੀਂ ਕੋਰੀ ਪਿੰਡ ਦੇ ਵਿੱਚ ਕਿਰੇ ਜਿਹੜਾ ਤੁਸੀਂ ਇਹ ਜਿਹੜਾ ਕੰਮ ਕਿਤੇ ਹੋਇਆ ਜਿਹੜਾ ਇਹ ਤਾਂ ਕੋਰੀ ਪਿੰਡ ਨੂੰ ਲੈ ਕੇ ਗੱਲ ਕਰਦੇ ਹੋ ਜੀ ਆਜੂ ਕਿਰੇ ਕੰਮੇਗਾ ਉੱਥੇ ਪੋੜੀ ਪਿੰਡ ਦੇ ਵਿੱਚ ਇਹ ਕਿੱਥੇ ਮੈਂ ਜੀ ਮੈਂ ਚੀਪਕੋ ਚ ਰਿਆਂ ਇੰਡੀਆ ਤੋਂ ਮੈਂ ਤਾਂ ਰਿਟਾਇਰ ਹੋਇਆ ਹੁਣ ਤਾਂ ਜੋ ਕਿ ਮੈਂ ਹੁਣ ਸਰਵਿਸ ਜਿਹੜੀ ਮੇ ਤੋਂ ਸੇਵਾ ਕਰਾਉਣਾ ਚਾਹਣ ਪਿੰਡ ਵਾਲੇ ਮੈਂ ਪਿੰਡ ਦੇ ਵਿੱਚ ਪਹਿਲਾ ਬੰਦਾ ਹਾਂ ਜੇ ਮੈਂ ਆਪਣੇ ਵੱਲੋਂ ਮੇਰੇ ਕੋਲ 5 ਲੱਖ ਲੈ ਲੈਣਾ ਗਰਾਊਂਡ ਮੇਰੇ ਪਿੰਡ 'ਚ ਹੈ ਨਹੀਂ ਮੇਰੇ ਪਿੰਡ ਦੇ ਨੈਸ਼ਨਲ ਲੈਵਲ ਤੇ სპੋਰਟਸਮੈਨ ਪੈਦਾ ਹੋਏ ਨੇ ਔਰ ਚੰਗੇ ਚੰਗੇ ਡਿਪਾਰਟਮੈਂਟਾਂ 'ਚ ਉਹਨਾਂ ਨੇ ਨੌਕਰੀਆਂ ਕੀਤੀਆਂ ਨੇ ਮੈਂ ਉਹਨਾਂ ਨੂੰ ਦੇਖ ਕੇ ਮੈਂ ਨੌ ਲੈ ਸਕਦਾ ਉਹਨਾਂ ਬੰਦਿਆਂ ਦੇ ਇੱਕ ਦਲਜੀਤ ਸਿੰਘ ਸਾਡੇ ਬਹੁਤ ਵਧੀਆ ਫੁੱਟਬਾਲ ਦਾ ਕੇਵਲ ਸਿੰਘ ਲੰਬੜਦਾਰ ਬਹੁਤ ਵਧੀਆ ਸਾਡੇ ਫੁੱਟਬਾਲ ਦਾ ਮਾਸਟਰ ਭਗਤ ਸਿੰਘ ਉਹ ਨਹੀਂ ਬਹੁਤ ਵਧੀਆ ਸੀ ਗਾਮੂ ਦਾ ਨੌ ਹੁੰਦਾ ਸੀ ਗਰਨਾਮ ਸਿੰਘ ਗਾਮੂ ਦਾ ਬੈਕ ਉਹਦੇ ਬਾਰੇ ਇੱਕ ਹਰਵੰਸ لال ਸਾਡੇ ਐਕਸਪਾਇਰ ਹੋ ਗਏ ਉਹਨਾਂ ਦੇ ਮੈਂ ਨੌ ਲੈ ਸਕਦਾ ਜਿਹੜੀ ਫੁੱਟਬਾਲ ਉਹ ਟੀਮ ਖੇਡਦੀ ਹੁੰਦੀ ਉਹਨਾਂ ਨੂੰ ਦੇਖ ਕੇ ਮੈਂ ਛੋਟਾ ਹੁੰਦਾ ਸੀ ਤਾਂ ਮੈਨੂੰ ਅਗੇ ਤੱਕ ਤਾਂ ਮੈਂ ਨੈਸ਼ਨਲ ਐਂਟਰਨੈਸ਼ਨਲ ਤੱਕ ਬੌਕਸਿੰਗ ਕੀਤੀ ਤੇ ਬਾਅਦ ਵਿੱਚ ਮੈਂ ਕੋਚ ਬਣ ਕੇ ਮੇਰੇ 올림픽 ਤੱਕ ਮੁੰਡੇ ਖੇਡੇ ਨੇ ਮੈਂ ਫਕਰ ਨਾ ਕਹਿ ਸਕਦਾ ਜੋ ਅੱਜ ਰੇਲਵੇ ਡਿਪਾਰਟਮੈਂਟ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਟੂਡੈਂਟ ਮੇਰੇ ਹੱਥੋਂ ਨੇ ਕਿੰਨੇ ਕੁ ਪੁਲਿਸ ਦੇ ਅੰਦਰ ਨੇ ਹਰਿਆਣਾ ਜਾਂ ਪੰਜਾਬ ਦੇ ਲੋਕ ਔਰ ਜਿੱਥੇ ਵੀ ਨਜਾਇਜ਼ ਹੁੰਦੀ ਹੈ ਚਾਹੇ ਮੇਰੇ ਡਿਪਾਰਟਮੈਂਟ ਕਰਦੀ ਰਿਹਾ ਮੇਰੇ ਨਾਲ ਲੜਦਾ ਹੀ ਰਿਹਾ ਮੈਂ ਲੜਦਾ ਰਿਹਾ ਉਹਨਾਂ ਦੇ ਨਾਲ ਲੋਕਾਂ ਨੂੰ ਹੱਕ ਵਜਾ ਕੇ ਦਿੱਤੇ ਨੇ 3-3 ਲੱਖ ਰੁਪਏ ਹਰ ਇੱਕ ਦੇ ਘਰ ਗਿਆ ਸਾਡੇ ਕੋਚਾਂ ਦੇ ਰਿਟਾਇਰ ਵਾਲਿਆਂ ਦੇ ਜੋ ਮੈਂ ਨਹੀਂ ਤੇ ਲੜਕੇ ਬਚਾ ਕੇ ਦਿੱਤਾ ਨੇ ਤੇ ਬਾਕੀ ਹੁਣ ਖੰਨੇ ਸ਼ਹਿਰ ਦੇ ਵਿੱਚੋਂ ਜੋ ਗਵਰਨਮੈਂਟ ਤੇ ਬਣਾਏ ਨੇ ਡੰਮੀ ਮਿਨਿਸਟਰ ਬਣਾਏ ਨੇ ਜੋ ਚੰਗੇ ਬੋਲਣ ਵਾਲੇ ਮਿਨਿਸਟਰ ਤੇ ਉਹ ਕੱਢ ਦਿੱਤੇ ਗਏ ਨੇ ਇਹ ਜੋ ਗਵਰਨਮੈਂਟ ਹੈ ਇਹ ਨਚਾਰਾਂ ਦੀ ਜੋਕਰਾਂ ਦੀ ਤੇ ਇੱਕ ਹੋਰ ਸ਼ਬਦ ਵਰਤਦੇ ਆਪਾਂ ਨਜ਼ਾਰ ਜੋਕਰ ਇੱਕ ਕਲਾਕਾਰ ਉਹਨਾਂ ਦੀਆਂ ਗਵਰਨਮੈਂਟਾਂ ਨੇ ਇਹਨਾਂ ਨੂੰ ਜੇ ਪੁੱਛ ਲੋ ਕਨਸਟੀਟਿਊਸ਼ਨ ਦੇ ਬਾਰੇ ਤਾਂ ਇਹ ਵਕੀਲਾ ਨੂੰ ਬੁਲਾ ਕੇ ਪੁੱਛਣਾ ਲਾਵਰੇ ਨੂੰ ਨੌਲੇਜ ਨਹੀਂ ਹੋਣੀ ਕਿੰਨੇ ਕਿੰਨੇ ਦੇ ਐਮ.ਐਲ.ਏ ਬਣੇ ਨੇ ਬਲਕੌਰ ਸਿੰਘ ਜਿਹੜਾ ਹੁਣੇ ਕਹੋ ਕੱਢਿਆ ਇੱਕ ਕੁੜੀ ਕੱਢੀ ਆ ਮਾਨ ਕੁੜੀ ਉਹ ਦੋਨੋਂ ਕਲਾਕਾਰ ਸੀ ਕਲਾਕਾਰ ਆਪਣੇ ਫੀਲਡ 'ਚ ਬਹੁਤ ਵਧੀਆ ਹੋ ਸਕਦਾ ਜਨਰਲ ਪਬਲਿਕ ਲਈ ਦੇ ਕੰਮ ਬੈਟਰ ਨਹੀਂ ਕਰ ਸਕਦੇ ਤੇ ਇਹ ਤਾਂ ਹੋ ਗਿਆ ਜਨਰਲ ਮੇਰੇ ਪਿੰਡ ਦੀ ਗੱਲ ਦੇ ਇਹ ਪੰਚਾਇਤ ਦੀ ਜੋ ਪੰਚਾਇਤ ਐਕਟ ਮੈਂ ਡੀਸੀ ਸਾਹਿਬ ਨੂੰ ਮੇਰੀ ਮੁਲਾਜ਼ਮ ਹੋਣ ਦੇ ਨਾਤੇ ਮੈਂ ਵੀ ਮੁਲਾਜ਼ਮ ਸੀ ਵੀ ਕੱਲ ਨੂੰ ਮੈਂ ਅਸੀਂ ਸਟ੍ਰਕਚਰ ਮੰਗਣਾ ਹੈ ਬਈ ਤੁਸੀਂ ਇਹਨਾਂ ਦੇ ਕਹਿਣ ਦੇ ਵਿੱਚ ਨਾ ਆਓ ਸਾਡੇ ਪਿੰਡ ਦੀ ਰਿਜ਼ਰਵੇਸ਼ਨ ਬਣਦੀ ਹੈ ਜਦ ਉਹਦੀ ਲੇਡੀ ਹਰੀਜਨ ਦੀ ਜਦੋਂ ਕਿ ਮੇਰਾ ਉਹਦੇ 'ਚ ਕੋਈ ਇੰਟਰਸਟ ਨਹੀਂ ਨਾ ਮੇਰਾ ਘਰ ਦਾ ਮੈਂਬਰ ਖੜੇਗਾ ਕਿਸੇ ਹਰੀਜਨ ਦੇੜੀ ਦਾ ਕਿਸੇ ਦਾ ਹਰੀਜਨ ਦੇ ਜਿ ਦਬਲੇ ਕੁਝ ਲੋਕਾਂ ਦੇ ਹੱਕ ਨਹੀਂ ਅਸੀਂ ਬਚਾ ਸਕਦੇ ਫਿਰ ਜ਼ਿੰਦਗੀ ਚ ਆ ਕੇ ਸਾਨੂੰ ਇਸ ਦੇ ਵਿੱਚ ਇਹ ਬਾਡੀ ਨੇ ਸਾਡੀ ਨੇ ਕੁਝ ਨਹੀਂ ਕਰਨਾ ਇਹਨੇ ਵੀ ਜਾਣ ਨਹੀਂ ਨਾਲ ਸਾਡੇ ਸਿਰ ਸਿਰਫ ਸਾਡੀ ਆਤਮਾ ਨੇ ਵੀ ਇੱਕ ਬ੍ਰਹਮੰਡ ਦੇ ਵਿੱਚ ਸਮਝ ਜਾਣਾ ਸਾਨੂੰ ਕਿਸੇ ਮੌਫ ਦਾ ਡਰ ਨਹੀਂ ਰਿਹਾ ਕਿਉਂ ਮਾਨ ਸਾਹਿਬ ਦੀ ਲੀਡਰਸ਼ਿਪ ਦੇ ਅੰਦਰ ਚੱਲ ਰਹੇ ਆ ਉਹ ਬੰਦਿਆ ਨਹੀਂ ਡਰਿਆ ਜਿਹਨੂੰ ਇੰਟੈਲੀਜੈਂਸੀਆਂ ਮਾਰਨ ਨੂੰ ਫਿਰਦੀਆਂ ਨੇ ਨਸ਼ਾਨੋਂ ਵੀ ਕੋਈ ਜਦ ਮੈਂ ਇੰਟੈਲੀਜੈਂਸੀ ਮਾਰ ਲੇ ਸਾਨੂੰ ਕੋਈ ਸਾਡੇ ਮਨ ਚ ਡਰ ਰਿਹਾ ਹੀ ਨਹੀਂਗਾ ਕੋਈ ਡਰ ਨਹੀਂ ਹੈਗਾ ਤੇ ਲੋਕਾਂ ਦੇ ਹੱਕਾਂ ਲਈ ਮਾਰ ਚਾਹੇ ਉਹ Hindu ਹੈ ਚਾਹੇ ਉਹ ਗਲਤ ਹੈ ਚਾਹੇ ਉਹ ਪੀਕਰ ਹੈ ਕਿਸੇ ਦੇ ਨਾਲ ਵੀ ਬੇਇਨਸਾਫੀ ਹੁੰਦੀ ਆ ਤਾਂ ਅਸੀਂ ਲੜਾਈ ਲੜਾਂਗੇ ਜੀ ਦਾ ਕੀ ਨਾਮ ਹੈ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਲਵਿੰਦਰ ਸਿੰਘ ਸਿਹੋੜਾ ਅਨਚਾਰਜ ਪੁਲਿਸ ਜ਼ਿਲ੍ਹਾ ਖੰਨਾ ਕੀ ਮੈਂਟਰ ਦੀ ਸਾਈਜ਼ ਦੀ ਕੌਂਫਰੰਸ ਹੈ ਤੇ ਮੈਟਰ ਹੈ ਅੱਗੇ ਵੀ ਸਰਕਾਰਾਂ ਕਰਦੀਆਂ ਆਈਆਂ ਨੇ ਹੁਣ ਵੀ ਹੁੰਦੀਆਂ ਨੇ ਜਿੱਥੇ ਕਿਤੇ ਆਪਦੇ ਬੰਦੇ ਲੱਗਦੇ ਨੇ ਉਹਨਾਂ ਦੇ ਉਹਨਾਂ ਨੂੰ ਮੂਰੇ ਲਿਆਉਣ ਦੇ ਖਾਤਰ ਇਦਾਂ ਦਲੀਆਂ ਕਰਦੇ ਆਉਂਦੇ ਨੇ ਜਿੱਥੇ ਕਿਤੇ ਬੰਦਾ ਨਹੀਂ ਹੁੰਦਾ ਜੇ ਚਾਹੇ ਜਰਨਲ ਆ ਚਾਹੀ ਐਸੇ ਕੈਟਾਗਰੀ ਦਾ ਸੋ ਉਹ ਆਪਦੇ ਬੰਦੇ ਲਾਉਂ ਲਿਆਉਂਦੇ ਨੇ ਮੂਰੇ ਜਦੋਂ ਕੌੜੀ ਦਾ ਮਸਲਾ ਹੋਇਆ ਸੱਤ ਡਰਨਾ ਹੋ ਗਿਆ ਬੰਦਾ ਨਹੀਂ ਲਾਇਆ ਸੀ ਉਹਨਾਂ ਨੇ ਲੇਡੀਜ਼ ਇਕੱਲੀ ਮਾਸੂਵਾੜਾ ਹੋ ਗਿਆ ਸਮਰਾਲਾ ਪੈਲ ਹਲਕਾ ਜਾਵਾਂਗੇ ਪਿੰਡ-ਪਿੰਡ ਪਤਾ ਕਰਾਂਗੇ ਜਿੱਥੇ ਹੋਈਆਂ ਨੇ ਅਸੀਂ ਉਹਨਾਂ ਨੂੰ ਪੜਦਾ ਫਾਸ ਕਰਾਂਗੇ ਦੱਸਾਂਗੇ ਵੀ ਇੱਥੇ-ਇੱਥੇ ਇਹਨਾਂ ਨੇ ਧੱਕਾ ਸਾਹੀ ਕੀਤੀ ਹੈ ਸਰਕਾਰਾਂ ਨੇ ਪਹਿਲਾਂ ਵੀ ਹੁੰਦੀਆਂ ਹੀ ਆ ਨੇ ਤੇ ਇਹ ਸਰਕਾਰ ਵੀ ਕਰਦੀ ਆਈ ਆ ਤਾਂ ਇਹ ਤਾਂ ਹੁਣ ਦੱਸਿਆ ਯਾਰ ਸਰਦਾਰ ਜੀ ਨੇ ਵੀ ਭੰਡ ਸਰਕਾਰ ਆ ਤੇ ਇਹਦੇ ਉੱਪਰ ਕੀ ਕਹਿ ਸਕਦੇ ਆ ਕੋਈ ਫੈਸਲੇ ਚਾਜਦੇ ਨਹੀਂ ਲਏ ਹੈਗੇ ਜਿੰਨੇ ਵੀ ਲਏ ਨੇ ਤੁਸੀਂ ਕੀ ਅੱਗੇ ਰਹਿਣਾ ਨਹੀਂ ਰਹਿਣਾ ਤੇ ਕੀ ਬਣਾ ਰਹੇ ਹੋ ਅਸੀਂ ਦਿੱਤੀ ਇਹ ਬਣਾ ਰਹੇ ਆ ਜੀ ਸਾਰਿਆਂ ਕੋਲੋਂ ਜਾਵਾਂਗੇ ਜਿੱਥੇ ਜਿੱਥੇ ਇਹ ਕੁਝ ਹੋਇਆ ਉਹਨਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਰਨੀਓ ਸਰਦਾਰ ਦੀ ਨਾਲ ਲੈ ਕੇ ਪਟੀਸ਼ਨ ਜਿੱਥੇ ਪਾਉਣੀ ਆ ਕੋਰਟ ਤੇ ਕਰ ਜਾਵਾਂਗੇ ਰੈਕਲ ਲਵਾਵੋਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਮੇਰਾ ਨਾਮ ਮੇਰਾ ਨਾਮ ਗਰਨਾਵ ਸਿੰਘ ਹੈ ਹਾਂ ਜੀ ਕੀ ਕਹਿਣਾ ਚਾਹੁੰਦਾ ਹਾਂ ਜੀ ਸਤਿ ਜੀ ਕੌਂਫਰੰਸ ਬਾਰੇ ਜੀ ਮੈਂ ਕਹਿਣਾ ਚਾਹੁੰਦਾ ਜੀ ਪੰਚਾਇਤਾਂ ਦੇ ਇਲੈਕਸ਼ਨ ਹੋਣ ਜਾ ਰਹੇ ਨੇ ਸਾਡੇ ਪਿੰਡ ਦੇ ਵਿੱਚ ਵੀ ਸਰਗਰਮੀਆਂ ਬਹੁਤ ਜਾਂ ਚੱਲਦੀਆਂ ਨੇ ਇੱਕ ਪਾਰਟੀ ਕੰਨੀਓ ਬੜਾ ਆਪਣੇ ਆਪ ਨੂੰ ਬਹੁਤ ਮਹਿਸੂਸ ਕਰ ਰਹੇ ਨੇ ਵੀ ਕਿਤੇ ਸਾਡੇ ਕਾਗਜ ਨਾ ਰੱਦ ਹੋ ਜਾਣ ਕਿਉਂਕਿ ਜਿਹੜੀਆਂ ਮੌਜੂਦਾ ਗਵਰਨਮੈਂਟਾਂ ਨੇ ਇਹ ਵੋਟਾਂ ਦੇ ਵਿੱਚ ਜਿਆਦਾ ਅ ਇਨਵੋਲਵ ਹੋਵਦੀਆਂ ਨੇ ਮੇਰਾ ਤਾਂ ਚੋਣ ਕਮਿਸ਼ਨ ਨੂੰ ਅਪੀਲ ਹੈ ਵੀ ਸਾਡੇ ਪਿੰਡ ਕੋਈ ਐਸਾ ਕਾਜ ਰਾਂ ਦਾ ਨਾ ਕਿਸੇ ਦਾ ਕੀਤਾ ਜਾਵੇ ਕਿਸੇ ਨਾਲ ਜ਼ਬਰਦਸਤੀ ਨਾ ਕੀਤੀ ਜਾਵੇ ਜੋ ਚੋਣ ਹੋਵੇ ਸਹੀ ਢੰਗ ਨਾਲ ਹੋਵੇ ਜਿਹੜਾ ਪਿੰਡ ਪਿੰਡ ਆਪਣਾ ਜੀ ਸਾਡਾ ਪਿੰਡਾ ਜੀ ਪਿੰਡ ਕੌੜੀ ਆ ਜ਼ਿਲ੍ਹਾ ਲੁਧਿਆਣਾ ਪਿੰਡ ਚ ਐਸਟਮ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਇਸ ਚੋਣ ਇਲੈਕਸ਼ਨ ਜਦੋਂ ਹੋਏ 15 2 ਇਲੈਕਸ਼ਨ ਚ ਮਾਹੌਲ ਡਰ ਦਾ ਮਾਹੌਲ ਬਣਿਆ ਹੋਇਆ ਜੀ ਇੱਕ ਪਾਰਟੀ ਦਾ ਲਿੰਕ ਹੈਗਾ ਜਿਹੜਾ ਮੌਜੂਦਾ ਗਵਰਨਮੈਂਟ ਨਾਲ ਇੱਕ ਪਾਰਟੀ ਜੁੜੀ ਦੂਜੀ ਲੜ ਰਹੀ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਸਾਡੇ ਕਾਜ ਕਿਤੇ ਰੰਤ ਨਾ ਕਰਾਇਆ ਇਸ ਲਈ ਚੋਣ ਕਮਿਸ਼ਨ ਨੂੰ ਮੇਰੀ ਅਪੀਲ ਆ ਕਿ ਸਾਡੇ ਪਿੰਡ ਤੇ ਕਿੰਨੀ ਖਾਸ ਧਿਆਨ ਲਖਿਆ ਜਾਵੇ ਕਿਉਂਕਿ ਪਹਿਲਾਂ ਵੀ ਇੱਕ ਵਾਰ ਇਸ ਜਿਹੜਾ ਸਾਡੇ ਅਣਹੋਣੀ ਸਾਡੇ ਪਿੰਡ ਨਾਲ ਹੋ ਚੁੱਕਾ ਜੋ ਚੋਣ ਕਮਿਸ਼ਨ ਨੂੰ ਕਿਤੇ ਰਿਟਰਨ ਜਿਹੜਾ ਸਟਾਰਮ ਹੋਣਾ ਕਿਤੇ ਚੀਜ਼ਾਂ ਦੇ ਦੇਖੋ ਜੀ ਅਸੀਂ ਚੋਣ ਕਮਿਸ਼ਨ ਦੇ ਕੋਲ ਉਸ ਟਾਈਮ ਵੀ ਭਾਜੇ ਨਟ ਕਰਨ ਨੂੰ ਤਿਆਰ ଥିਗੇ ਪਰ ਸਾਡੇ ਕੁਝ ਲੀਡਰ ਉਹਨਾਂ ਨੇ ਪਹਿਲੇ ਹੀ ਫਰੀਦ ਲੈਤੀ ਇਸ ਲਈ ਸਾਡੇ ਸਾਰੀ ਪਾਰਟੀ ਦੇ ਕਾਗਜ਼ ਰੱਦ ਹੋਈ ਮੇਰੀ ਮੈਸੇਜ ਵੀ ਉਸ ਟਾਈਮ ਖੜੀ ਸੀ ਕੀਤੀ ਪੰਚੀ ਦੇ ਵਿੱਚ ਉਹਦੇ ਵੀ ਕਾਗਜ਼ ਰੱਦ ਹੋ ਗਏ ਕੀ ਹੈਲੋ Welcome to Roopsy beauty saloon and training center with latest technology, new trends and new styles. Specialist in bridal makeup with professional and certified beauty consultant. Best waterproof makeup, HD makeup, 3D makeup, air gun makeup, all types of skin treatments, ऑल टाइप ऑफ स्किन थे एंड हेयर हाईलाइटिंग क्योंकि हम देते हैं आपकी पर्सनैलिटी को एक नया लुक रूप ब्यूटी सलून एंड ट्रेनिंग इंस्टीट्यूट शॉप नंबर फोर्टी वन गुरु अमरदास मार्केट खन्ना मोबाइल 9876 65695